ਐਕਸਾਈਜ਼ ਵਿਭਾਗ ਅਤੇ police ਨੇ ਸੰਯੁਕਤ ਤੌਰ ਤੇ ਸ਼ਰਾਬ ਮਾਫੀਆ ਦੇ ਖਿਲਾਫ 7 ਜ਼ਿਲ੍ਹਿਆਂ ਦੇ ਵਿੱਚ ਸਰਚ ਅਭਿਆਨ ਚਲਾਇਆ। ਟੀਮਾਂ ਨੇ ਬਿਆਸ ਦਰਿਆ, ਸਤਲੁਜ ਦਰਿਆ ਅਤੇ ਮੰਡ ਏਰੀਏ ਨੂੰ ਘੇਰਾਬੰਦੀ ਕਰਕੇ, ਜਦਕਿ ਕੁਝ ਇਲਾਕਿਆਂ ਨੂੰ ਡਰੋਨ ਦੇ ਨਾਲ ਖੰਗਾਲਿਆ ਗਿਆ। ਟੀਮਾਂ ਨੇ ਭਾਰੀ ਮਾਤਰਾ ਦੇ ਵਿੱਚ ਸ਼ਰਾਬ, ਲਾਹਨ, ਡਰਮ, ਚਾਲੂ ਭੱਠੀਆਂ ਅਤੇ ਤਰਪਾਲ ਬਰਾਮਦ ਕੀਤੇ, ਲੇਕਿਨ ਤਸਕਰ ਮੌਕੇ ਤੋਂ ਭੱਜ ਨਿਕਲੇ। ਹੈਰਾਨੀ ਦੀ ਗੱਲ ਇਹ ਹੈ ਕਿ ਤਸਕਰਾਂ ਨੇ ਸ਼ਰਾਬ ਲਾਹਨ ਨੂੰ ਤਰਪਾਲਾਂ ਦੇ ਵਿੱਚ ਢੱਕ ਕੇ ਬਿਆਸ ਅਤੇ ਸਤਲੁਜ ਦੇ ਕਿਨਾਰਿਆਂ ਦੇ ਵਿੱਚ ਮਿੱਟੀ ਵਿੱਚ ਦੱਬ ਕੇ ਰੱਖੀ ਹੋਈ ਸੀ। ਸਵੇਰੇ 10 ਵਜੇ ਜਿਵੇਂ ਹੀ ਟੀਮਾਂ ਨੇ ਰੇਡ ਕੀਤੀ ਤਾਂ ਸ਼ਰਾਬ ਮਾਫੀਆ ਦੇ ਵਿੱਚ ਹੜਕੰਪ ਮਚ ਗਿਆ ਅਤੇ ਸਾਰੇ ਤਸਕਰ ਮੌਕੇ ਤੋਂ ਭੱਜ ਨਿਕਲੇ। ਉੱਥੇ ਬਟਾਲਾ ਵਿੱਚ police ਨੇ ਪੋਸਤ ਦੇ 735 ਪੌਦੇ ਵੀ ਬਰਾਮਦ ਕੀਤੇ ਹਨ। police ਨੇ ਆਰੋਪੀ ਲਖਬੀਰ ਸਿੰਘ ਨੂੰ ਗ੍ਰਿਫਤਾਰ ਕਰਕੇ ਐਨਡੀਪੀਸੀ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ। ਆਰੋਪੀ ਨੂੰ ਇੱਕ ਦਿਨ ਦਾ ਰਿਮਾਂਡ ਤੇ ਭੇਜ ਦਿੱਤਾ ਗਿਆ। ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਐਕਸਾਈਜ਼ ਵਿਭਾਗ ਅਤੇ police ਦੇ ਨੌਜਵਾਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਮਿੱਟੀ ਦੇ ਵਿੱਚ ਹੱਥ ਮਾਰ ਕੇ ਦੇਸੀ ਲਾਹਨ ਸ਼ਰਾਬ ਦੇ ਵੱਡੇ ਮਾਤਰਾ ਦੇ ਵਿੱਚ ਬਰਾਮਦ ਕੀਤੀ ਗਈ ਹੈ। ਟੈਂਕ ਬਰਾਮਦ ਕੀਤੇ ਗਏ ਹੈ, ਕੰਟੇਨਰ ਦੇਸੀ ਲਾਹਨ ਸ਼ਰਾਬ ਦੇ ਰਿਕਵਰ ਕੀਤੇ ਗਏ ਹੈ, ਜੋ ਕਿ ਤੁਹਾਨੂੰ ਜ਼ਿਲ੍ਹੇ ਵਾਈਜ਼ ਮਾਤਰਾ ਦੱਸੀ ਤਾਂ gurdaspur ਦੇ ਵਿੱਚ 62,000 ਲੀਟਰ ਲਾਹਣ ਬਰਾਮਦ ਕੀਤੀ ਗਈ ਹੈ, ਪਠਾਨਕੋਟ ਦੇ ਵਿੱਚ 54,000 ਲੀਟਰ, ਕਪੂਰਥਲਾ ਦੇ ਵਿੱਚ 11,600 ਲੀਟਰ, ਲੁਧਿਆਣਾ ਦੇ ਵਿੱਚ 21,500 ਲੀਟਰ, sangrur ਦੀ ਜੇਕਰ ਗੱਲ ਕਰੀਏ ਤਾਂ 540 ਲੀਟਰ ਲਾਹਣ ਬਰਾਮਦ ਕੀਤੀ ਗਈ ਹੈ, ਬਟਾਲਾ ਦੇ ਵਿੱਚ 260 ਲੀਟਰ, ਜਲੰਧਰ ਦੇ ਵਿੱਚ 15 ਲੀਟਰ ਲਾਹਣ ਜਿਹੜੀ ਬਰਾਮਦ ਕੀਤੀ ਗਈ ਹੈ। ਕਿਉਂਕਿ ਪਿਛਲੇ 3-4 ਦਿਨਾਂ ਤੋਂ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਪੰਜਾਬ ਦੇ ਅੰਦਰ ਭਖਦਾ ਤੁਰਿਆ ਜਾ ਰਿਹਾ ਹੈ। ਮੌਤਾਂ ਦੀ ਜੇਕਰ ਗੱਲ ਕਰੀਏ ਤਾਂ 21 ਤੋਂ ਜ਼ਿਆਦਾ ਲੋਕਾਂ ਦੀਆਂ nakli sharab ਪੀਣ ਦੇ ਨਾਲ ਮੌਤ ਹੋ ਚੁੱਕੀ ਹੈ ਅਤੇ ਕਈ ਲੋਕਾਂ ਦੀ ਹਾਲਤ ਅਜੇ ਵੀ, ਜਿਨ੍ਹਾਂ ਨੇ ਦਾਰੂ ਦਾ ਸੇਵਨ ਕੀਤਾ ਸੀ, ਉਹ ਮੌਤ ਦੇ ਨਾਲ ਜੰਗ ਲੜ ਰਹੇ ਨੇ ਹਸਪਤਾਲਾਂ ਦੇ ਵਿੱਚ। ਅਜਿਹੇ 'ਚ ਪ੍ਰਸ਼ਾਸਨ ਵੱਲੋਂ ਮੁਸਤੈਦੀ ਨਾਲ ਕੰਮ ਕਰਦਿਆਂ ਹੋਇਆਂ ਸੂਬੇ ਭਰ ਦੇ 7 ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ, ਜਿੱਥੇ ਕਿ ਲੱਖਾਂ ਲੀਟਰ ਕਹਿ ਸਕਦੇ ਹਾਂ ਕਿ ਦੇਸੀ ਲਾਹਣ ਰਿਕਵਰ ਕੀਤੀ ਗਈ ਹੈ। ਦੂਜੇ ਪਾਸੇ ਅਫਸਰਾਂ ਦਾ ਕਹਿਣਾ ਕਿ ਪੰਜਾਬ ਦੇ ਬਾਰਡਰ ਤੇ ਹਿਮਾਚਲ ਦਾ ਪਿੰਡ ਛੰਨੀ ਅਤੇ ਬੇਲੀ ਸ਼ਰਾਬ ਬਣਾਉਣ ਦੇ ਲਈ ਦਸ਼ਕਾਂ ਤੋਂ ਕੁਖਿਆਤ ਰਿਹਾ ਹੈ। ਇੱਥੇ ਤਿਆਰ ਕੀਤੀ ਗਈ ਸ਼ਰਾਬ ਪਠਾਨਕੋਟ, ਹੁਸ਼ਿਆਰਪੁਰ, gurdaspur, amritsar ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕੀਤੀ ਜਾਂਦੀ ਹੈ। ਇੱਥੇ ਅਵੈਧ ਸ਼ਰਾਬ ਦੇ 20 ਤੋਂ 25 ਮਾਮਲੇ ਪਕੜੇ ਗਏ ਹਨ। ਫਿਲਹਾਲ ਵੱਡੇ ਪੱਧਰ ਤੇ ਸਰਚ ਅਭਿਆਨ police ਵੱਲੋਂ ਚਲਾਇਆ ਜਾ ਰਿਹਾ ਹੈ। ਤਾਂ ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਐਕਸਾਈਜ਼ ਵਿਭਾਗ ਅਤੇ punjab police ਵੱਲੋਂ ਸੰਯੁਕਤ ਤੌਰ ਤੇ ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਅਤੇ ਬਿਆਸ ਦਰਿਆ ਅਤੇ ਮੰਡ ਏਰੀਆ ਦੇ ਵਿੱਚ ਘੇਰਾਬੰਦੀ ਕਰਕੇ ਵੱਡੇ ਪੱਧਰ ਤੇ ਜ਼ਮੀਨ ਵਿੱਚ ਦੱਬੀ ਗਈ ਦੇਸੀ ਸ਼ਰਾਬ ਰਿਕਵਰ ਕੀਤੀ ਗਈ ਹੈ। police ਵੱਲੋਂ ਅਤੇ ਐਕਸਾਈਜ਼ ਵਿਭਾਗ ਵੱਲੋਂ ਕੀਤੇ ਗਏ ਇਸ Joint Operation ਨੂੰ ਆਮ ਦਰਸ਼ਕ ਕਿਸ ਨਜ਼ਰੀਏ ਨਾਲ ਦੇਖਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।